ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇਸ ਵੀਡੀਓ 'ਚ। ਜਦੋਂ ਆਪਾਂ ਮੋਗੇ ਮੇਨ ਬਾਜ਼ਾਰ ਤੋਂ ਆਉਂਦੇ ਆ ਨਾ, ਆਪਾਂ ਜਾਣਾ ਅੱਜ ਮੋਟਰਸਾਈਕਲਾਂ ਦੀ ਮੰਡੀ, ਬੁਲਟਾਂ ਦੀ ਮੰਡੀ ਜਾਣਾ ਆਪਾਂ। ਐਤਵਾਰ ਮੰਡੀ ਲੱਗਦੀ ਆ। ਦੇਖੋ, ਬੱਸ ਸਟੈਂਡ ਤੋਂ ਆਪਾਂ ਆਉਂਦੇ ਆ, ਸਾਹਮਣੇ ਬੱਸ ਸਟੈਂਡ ਆ, ਸੌਰੀ, ਮੇਨ ਬਾਜ਼ਾਰ ਤੋਂ ਆਪਾਂ ਆਉਂਦੇ ਆ, moga ਮੇਨ ਬਾਜ਼ਾਰ। ਤੇ ਉਹ ਸਾਹਮਣੇ ਆ ਗਿਆ ਬੱਸ ਸਟੈਂਡ, ਉੱਥੋਂ ਆਪਾਂ ਰਾਈਟ ਮੁੜਾਂਗੇ। ਇਹ ਆ ਗਿਆ ਪੁਲ ਆ ਗਿਆ ਬੱਸ ਸਟੈਂਡ ਦਾ, ਇੱਥੋਂ ਆਪਾਂ ਰਾਈਟ ਜਾਵਾਂਗੇ। ਆ ਗਏ ਆਪਾਂ ਬੱਸ ਸਟੈਂਡ ਲੰਘ ਆਏ। ਇਹ ਹੈਗਾ ਸਾਹਮਣੇ ਹੈਗੀ ਸ਼ਹੀਦ ਭਗਤ ਸਿੰਘ ਮਾਰਕੀਟ। ਦੇਖੋ, ਬੱਸ ਸਟੈਂਡ ਦੇ ਕੋਲ ਹੀ ਆ ਇਹ। ਤੇ ਆਹ ਆ ਗਏ ਆਪਾਂ ਮੋਟਰਸਾਈਕਲਾਂ ਦੀ ਜਿਹੜੀ ਮੰਡੀ ਲੱਗਦੀ ਆ, ਐਤਵਾਰ ਲੱਗਦੀ ਆ, ਬਾਕੀ ਦਿਨ ਵੀ ਹੁੰਦੇ ਆ, ਪਰ ਬਾਕੀ ਦਿਨ ਅਲੱਗ-ਅਲੱਗ ਜਿਹੜੀਆਂ ਸ਼ਾਪਾਂ। ਇੱਥੇ ਆਪਾਂ ਆਉਣਾ ਸੀਗਾ, ਆ ਗਏ ਆਪਾਂ ਇੱਥੇ ਆਪਾਂ ਰੁਕਣਾ। ਹੋਰ ਬਾਈ, ਕੀ ਹਾਲ ਆ?
ਬਸ ਵਧੀਆ ਵੀਰੇ, ਸਤਿ ਸ੍ਰੀ ਅਕਾਲ।
ਵਧੀਆ, ਸਤਿ ਸ਼੍ਰੀ ਅਕਾਲ। ਇਹ ਮੀਤ ਬਾਈ ਹੈਗਾ, ਇਹਦਾ ਬਾਜ਼ਾਰ ਆ ਇੱਥੇ ਬੱਸ ਸਟੈਂਡ ਦੇ ਕੋਲੇ।
ਹਾਂਜੀ ਹਾਂਜੀ।
ਤੇ ਮੋਟਰਸਾਈਕਲ ਤੁਸੀਂ ਦੇਖ ਰਹੇ ਹੋ ਅਲੱਗ-ਅਲੱਗ ਬੁਲਟ। ਦੱਸੀ ਬਾਈ, ਇਹ ਸਟੈਂਡਰਡ ਮਾਡਲ ਆ?
ਇਹ ਵੀਰੇ ਸਟੈਂਡਰਡ ਮਾਡਲ ਆ, ਅਲਾਏ ਵੀਲ ਲੱਗੇ ਆ, ਮਗਰਲਾ ਸਲੈਂਸਰ ਚੇਂਜ ਆ। ਨੌ ਹਜ਼ਾਰ ਰੀਨਲ ਚੱਲਿਆ ਇਹ, ਸਰਕਾਰੀ ਮੁਲਾਜ਼ਮ ਆ ਬੰਦਾ ਪੁਲਿਸ 'ਚ। ਨੌ ਹਜ਼ਾਰ ਰੀਨਲ ਚੱਲਿਆ, ਪਹਿਲੇ ਨਾਂ ਹੈ, ਬਿਲਕੁਲ ਸ਼ੋਰੂਮ ਆ ਮੋਟਰਸਾਈਕਲ।
ਠੀਕ ਹੈ ਜੀ।
ਹਾਂਜੀ।
ਦੇਖੋ, ਮੋਟਰਸਾਈਕਲ ਦਾ ਰੰਗ ਵੀ ਬੜਾ ਘੈਂਟ ਆ ਯਾਰ,
ਸਾਰਾ ਰੀਨਲ ਆ, ਬਿਲਕੁਲ ਸਾਰਾ ਰੀਨਲ।
ਕਿਉਂਕਿ ਜਿਹੜਾ ਵੀ ਕੋਈ ਮੋਟਰਸਾਈਕਲ ਤੁਹਾਡੇ ਤੋਂ ਲਊਗਾ, ਤੁਹਾਡੀ ਗਾਰੰਟੀ ਆ ਹਰੇਕ ਪੀਸ ਦੀ, ਹਨਾ?
ਨਾਲ ਦੇ ਟਾਇਰ, ਉਹ ਸਾਡੀ ਗਾਰੰਟੀ ਆ। ਹਾਂਜੀ ਹਾਂਜੀ।
ਕਾਗਜ਼ਾਂ ਦੀ ਹੋ ਗਈ ਚਾਹੇ ਸਾਰਾ ਕੁਝ ਦੀ, ਹਨਾ?
ਕਾਗਜ਼ਾਂ ਦੀ। ਹਾਂਜੀ ਹਾਂਜੀ। ਜੇ ਰੰਗ ਹੋਊਗਾ ਰੰਗ ਹੋਇਆ ਦੱਸਣਾ, ਜੇ ਰੀਨਲ ਆ ਰੀਨਲ।
ਟਾਇਰ ਵੀ ਬਿਲਕੁਲ ਓਕੇ ਆ।
ਨਾਲ ਦੇ ਨਾਲ ਦੇ ਟਾਇਰ ਏਜੰਸੀ ਵਾਲੇ।
ਠੀਕ ਆ। ਆ ਮੀਟਰ ਦਿਖਾ ਦਈਏ ਇੱਕ ਵਾਰ ਫਿਰ।
ਮੀਟਰ ਨੌ ਹਜ਼ਾਰ ਰੀਨਲ ਚੱਲਿਆ, ਬਾਨਵੇਂ ਸੌ।
ਓਕੇ,
ਉਦੋਂ ਮਗਰੋਂ ਆ ਗਿਆ ਬਾਈ ਮਾਡਲ, ਇਹ ਵੀ ਸਟੈਂਡਰਡ ਆ ਗਿਆ, ਕਿੱਕ ਵਾਲਾ ਜਿਹੜਾ ਬੰਦ ਹੋ ਗਿਆ ਸੀ।
ਇਹ ਵੀ ਸਟੈਂਡਰਡ moga ਲੋਕਲ ਨੰਬਰ ਹੈ।
ਲੋਕਲ ਨੰਬਰ, ਉਹ ਵੀ ਲੋਕਲ ਹੀ ਆ moga.
ਅੱਛਾ,
ਹਾਂਜੀ ਹਾਂਜੀ।
ਇਹ ਕੀ ਰੇਟ ਕੀ ਇਹਦਾ?
ਇਹ ਇਹ ਮਿਲ ਜੂ ਕੋਈ ਨਹੀਂ, ਦੋ ਲੱਖ ਰੁਪਈਆ ਡਿਮਾਂਡ ਹੈ ਇਹਦੀ, ਬਾਕੀ ਮੌਕੇ ਤੇ ਬਾਅਦ ਘੱਟ ਕਰ ਲਾਂਗੇ।
ਠੀਕ ਆ ਬਾਈ।
ਹਾਂਜੀ।
ਇਹਦੇ ਚ ਵੀ ਆ ਦੇਖੋ, ਡਿਸਕ ਬ੍ਰੇਕਾਂ ਸਾਰਾ ਕੁਝ ਲੱਗਿਆ।
ਸਾਰਾ ਕੁਝ ਲੱਗਿਆ।
ਕੰਡੀਸ਼ਨ ਦੇਖੋ ਤੁਸੀਂ, ਇੰਜਣ ਕਿਵੇਂ ਬਿਲਕੁਲ ਸਾਫ਼ ਹੈਗਾ।
ਹਾਂਜੀ।
ਕਿੰਨਾ ਚੱਲਿਆ ਇਹ?
ਚੌਦਾਂ ਹਜ਼ਾਰ ਛੇ ਸੌ।
ਚੌਦਾਂ ਹਜ਼ਾਰ ਛੇ ਸੌ।
ਉਦੋਂ ਗਾਂਹ ਆ ਗਿਆ ਕਲਾਸਿਕ ਕਾਰਬੋਰੇਟਰ ਵਾਲਾ, ਬਿਲਕੁਲ ਨਵਾਂ, ਛੇ ਹਜ਼ਾਰ ਚੱਲਿਆ,
ਅੱਛਾ,
ਸੋਲਾਂ ਮਾਡਲ।
ਸੋਲਾਂ ਮਾਡਲ ਆ।
ਹਾਂਜੀ।
ਇਹਦਾ ਵੀ ਕੰਡੀਸ਼ਨ ਦੇਖੋ, ਇੰਜਨ ਦੀ ਬਿਲਕੁਲ ਸਾਫ਼ ਆ। ਸੋਲਾਂ ਹਜ਼ਾਰ ਚੱਲਿਆ ਹੈਗਾ,
ਮੈਨੇ ਛੇ ਹਜ਼ਾਰ ਚੱਲਿਆ।
ਛੇ ਹਜ਼ਾਰ ਚੱਲਿਆ ਇਹ।
ਹਾਂ, ਬਿਲਕੁਲ ਖੜਾ ਹੀ ਰਿਹਾ ਇਹ।
ਇਹ ਫਿਰ ਖੜਾ ਹੀ ਰੱਖਿਆ ਹਨਾ। ਠੀਕ ਆ। ਕੀ ਡਿਮਾਂਡ ਕੀ ਇਹਦੀ?
ਇਹ ਇੱਕ ਪਚਵੰਜਾ ਦਾ ਜੀ,
ਇੱਕ ਪਚਵੰਜਾ ਦਾ। ਬਾਕੀ ਤੁਸੀਂ ਆਓਗੇ ਤੁਹਾਡੇ ਨਾਲ ਬਾਈ, ਹਾਂ, ਮੌਕੇ ਦੇ ਬਾਅਦ ਘੱਟ ਕਰੂਗੀ।
ਬਾਕੀ ਮੌਕੇ ਤੇ ਬਾਅਦ ਘਾਟ ਹੋ ਜੂਗੀ। ਹੂੰ ਉਦੋਂ ਆ ਗਿਆ ਵੀਹ ਮਾਡਲ ਕਾਰਵੇਟਰ ਵਾਲਾ।
ਵੀਹ ਮਾਡਲ, ਠੀਕ ਆ।
ਹਾਂਜੀ,
ਇਹ ਤੋਂ ਬਾਅਦ ਸ਼ੁਰੂ ਹੋਏ ਨਾ ਸੈਂਸਰ ਵਾਲੇ।
ਵੀਹ ਤੋਂ, ਹਾਂ, ਇਹ ਤੋਂ ਬਾਅਦ ਸੈਂਸਰਾਂ ਵਾਲੇ ਹੋਏ ਆ।
ਓਕੇ,
ਬਿਲਕੁਲ ਸ਼ੋਰੂਮ ਆ ਜੀ।
ਬਿਲਕੁਲ ਓਕੇ ਆ ਕੰਡੀਸ਼ਨ ਹਨਾ।
ਹਾਂਜੀ ਹਾਂਜੀ, ਇਹ ਚੱਲਿਆ ਆਪਣਾ ਤੇਈ ਹਜ਼ਾਰ ਰੀਨਲ।
ਕਿੰਨਾ ਚੱਲਿਆ ਬਾਈ ਇਹ? ਦੇਖੀ, ਤੇਈ ਹਜ਼ਾਰ। ਮਤਲਬ ਇਹ ਸਾਰੇ ਮੋਟਰਸਾਈਕਲ ਥੋੜੇ ਥੋੜੇ ਚੱਲੇ ਆ, ਕੋਈ ਜ਼ਿਆਦਾ ਨਹੀਂ।
ਹਾਂਜੀ, ਮੈਂ ਕਿਹਾ ਰੀਨਲ ਆ ਜਮਾ ਹੀ ਸ਼ੋਰੂਮ ਪੀਸ।
ਉਹਦਾ ਰੇਟ ਦੱਸਿਓ।
ਇਹ ਦੋ ਪੱਚੀ ਦਾ।
ਸਵਾ ਦੋ ਲੱਖ ਦਾ, ਵੀਹ ਮਾਡਲ।
ਹਾਂਜੀ ਹਾਂਜੀ, ਇੱਕ ਜਮਾ ਹੀ ਨਵਾਂ ਸਤਾਰਾਂ ਸੌ ਕਿਲੋਮੀਟਰ ਚੱਲਿਆ।
ਇਹ ਸਤਾਰਾਂ ਸੌ ਚੱਲਿਆ।
ਹਾਂਜੀ,
ਤੁਸੀਂ ਮੀਟਰ ਤਾਂ
ਬਸ ਅਠਾਰਾਂ ਸੌ ਚੱਲਣ ਵਾਲਾ ਹੀ ਆ।
ਠੀਕ ਆ।
ਬਿਲਕੁਲ ਸ਼ੋਰੂਮ ਏਜੰਸੀ ਪੀਸ।
ਦੇਖੋ ਟੈਂਕੀ ਵੀ ਦੇਖੋ ਕਿੰਨੀ ਸਾਫ਼ ਆ ਹਨਾ ਯਾਰ।
ਮੈਂ ਕਹਿੰਦਾ ਏਜੰਸੀ ਵੀ, ਟਾਇਰਾਂ ਦੇ ਬੰਬਲ ਵੀ ਉਵੇਂ ਖੜੇ।
ਹੂੰ
ਅਠਾਰਾਂ ਮਾਡਲ ਆ, ਸ਼ੋਰੂਮ ਆ ਜਿਹਨੂੰ ਕਰ ਗਏ।
ਇਹ ਵੀ ਘੱਟ ਜਮਾ ਹੀ ਚਲਾਇਆ ਹੀ ਨਹੀਂ ਇਹ ਹਨਾ, ਸਰਵਿਸ ਸਰਵਿਸ ਕਰਾਈ ਹੋਣੀ ਬਸ।
ਮੈਂ ਕਿਹਾ ਜਮਾ ਹੀ ਨਹੀਂ ਚਲਾਇਆ, ਏਜੰਸੀ ਪੀਸ ਕੱਲੀ ਸਰ ਸਤਾਰਾਂ ਸੌ ਕਿਲੋਮੀਟਰ ਜੀ ਨਾਲ ਚੱਲਿਆ।
ਠੀਕ ਆ, ਠੀਕ ਆ। ਕੀ ਰੇਟ ਕੀ ਇਹਦਾ?
ਇਹ ਦੋ ਲੱਖ ਵੀਹ ਹਜ਼ਾਰ ਦਾ।
ਠੀਕ ਆ,
ਉਦੋਂ ਮਾ ਆ ਗਿਆ ਦੋ ਹਜ਼ਾਰ ਚੱਲਿਆ ਕਲਾਸਿਕ, ਇਹ ਵੀ ਬੰਦ ਹੋ ਗਏ, ਡਬਲ ਸੀਟ ਹੁਣ ਲੱਗ ਗਏ।
ਓਕੇ।
ਇਹ ਵੀ ਸ਼ੋਰੂਮ ਆ।
ਕੀ ਮਾਡਲ?
ਇਹ ਬਾਈ ਮਾਡਲ ਆ, ਦੋ ਲੱਖ ਰੁਪਏ ਦਾ।
ਬਾਈ ਮਾਡਲ, ਦੋ ਲੱਖ ਦਾ।
ਹੂੰ
ਬੜਾ ਸੋਹਣਾ ਮੋਟਰਸਾਈਕਲ ਹੈ ਇਹ ਵੀ।
ਉਦੋਂ ਗਾਂ ਆ ਗਿਆ ਚੌਵੀ ਮਾਡਲ ਜਮਾ ਹੀ ਨਵਾਂ ਦੋ ਹਜ਼ਾਰ।
ਇਹ ਕਿੰਨਾ ਚੱਲਿਆ ਸੀ? ਦੋ ਹਜ਼ਾਰ ਚੱਲਿਆ ਜੀ,
ਚੌਵੀ ਮਾਡਲ ਆ ਗਿਆ, ਚਾਰ ਹਜ਼ਾਰ ਚੱਲਿਆ, ਬਿਲਕੁਲ ਡਬਲ ਡਿਸਕ।
ਚੌਵੀ ਮਾਡਲ।
ਹਾਂਜੀ
ਠੀਕ ਆ। ਇਹ ਜਿਹੜੇ ਬਿਲਕੁਲ ਲੇਟੈਸਟ ਆ ਉਹ ਆਏ।
ਹਾਂਜੀ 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 ਹੁਣ ਆਉਂਦੇ ਆ। ਚਾਰ ਹਜ਼ਾਰ ਚੱਲਿਆ।
ਠੀਕ ਆ,
ਇਹ ਇੱਕ ਨੱਬੇ ਦਾ, ਇਹਦਾ ਦੋ ਲੱਖ ਅਠੱਤੀ ਹਜ਼ਾਰ ਰੇਟ ਆ।
ਠੀਕ ਆ। ਦੋ ਲੱਖ ਅਠੱਤੀ ਹਜ਼ਾਰ।
ਹਾਂਜੀ ਹਾਂਜੀ ਹਾਂਜੀ,
ਇਹ ਡਿਜੀਟਲ ਮੀਟਰ ਵਾਲੇ ਆ ਗਏ ਨਾ। ਬਾਕੀ ਬੁਲਟ ਸੇਮ ਹੀ ਆ, ਉਹੀ ਆ, ਸਟੈਂਡਰਡ ਹੀ ਆ।
ਮੈਂ ਕਿਹਾ ਸਟੈਂਡਰਡ। ਉਦੋਂ ਗਾਂ ਫੇਰ ਆ ਗਿਆ ਸੱਤ ਹਜ਼ਾਰ ਚੱਲਿਆ, ਸੱਤ ਸੱਤ
ਇਹ ਸੱਠ ਹਜ਼ਾਰ ਚੱਲਿਆ। ਅੱਛਾ, ਦੇਖੋ ਸੱਤ ਹਜ਼ਾਰ ਚੱਲਿਆ, ਚੁਹੱਤਰ ਸੌ ਚੱਲਿਆ, ਅਠਾਰਾਂ।
ਸੱਤ ਹਜ਼ਾਰ ਚੱਲਿਆ, ਅਠਾਰਾਂ ਮਾਡਲ। ਹਾਂ, ਇਹ ਅਠਾਰਾਂ ਮਾਡਲ ਆ।
ਦੇਖੋ ਗਾਹਕ ਵੀ ਕਿੰਨੇ ਆ ਗਏ ਬੁਲਟ ਖਰੀਦਣ। ਆ ਬਾਈ ਹੁਣੀ ਬੁਲਟ ਲੈ ਰਹੇ ਆ, ਇੱਕ ਆਹ ਦੇਖ ਰਹੇ ਆ, ਇੱਕ ਉਹ। ਇਹ ਬਾਈ ਕਹਿੰਦੇ ਸਟੈਂਡਰਡ ਹੀ ਲੈਣਾ ਆਪਾਂ ਨੇ। ਇਹ ਸਾਰੇ ਇੱਕ ਉਹ ਬੰਬੂਗਾੜ ਆਹ ਵਾਲਾ ਦੇਖ ਕੇ ਆਏ, ਇਹ ਜਿਹੜਾ ਚੁਹੱਤਰ ਸੌ ਚੱਲਿਆ ਸੀਗਾ। ਇਹਦਾ ਆਪਾਂ ਰੇਟ ਪੁੱਛਦੇ ਆ। ਆ ਜਾਓ, ਆ ਜਾਓ, ਬੁਲਟ ਲੈ ਜਾਓ। ਅੱਛਾ, ਫ੍ਰੀ ਨਹੀਂ ਵੀਰੇ, ਇਹ ਤਾਂ ਬਹੁਤ ਮਹਿੰਗੇ ਆ। ਇਹ ਅਠਾਰਾਂ ਮਾਡਲ ਆ ਹਨਾ।
ਹਾਂਜੀ ਹਾਂਜੀ, ਮੈਂ ਇਹ ਸੱਤ ਹਜ਼ਾਰ ਰੀਨਲ ਚੱਲਿਆ।
ਮੋਟਰਸਾਈਕਲ ਤਾਂ ਬਹੁਤ ਵਧੀਆ, ਚੁਹੱਤਰ ਸੌ ਚੱਲਿਆ ਨਾ ਇਹ। ਓਕੇ,
ਹਾਂਜੀ, ਇਹ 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 ਦੋ ਵੀਹ ਦਾ ਜੀ।
ਇਹ ਇਹ ਦੋ ਲੱਖ ਵੀਹ ਹਜ਼ਾਰ ਦਾ।
ਹਾਂਜੀ ਹਾਂਜੀ।
ਠੀਕ ਆ, ਬਾਕੀ ਮਾਣ ਤਾਣ ਹੋ ਜਾਊਗਾ।
ਮੈਂ ਕਹਿੰਦਾ ਸਾਰਾ ਰੀਜਨਲ ਏਜੰਸੀ ਵਾਲਾ ਪੀਸ ਹੀ ਆ ਸਾਰਾ ਕੁਝ।
ਤੁਸੀਂ ਦੇਖੋ ਇੱਕ ਵਾਰ ਇੰਜਨ ਦੇਖੋ, ਸਾਰਾ ਕੁਝ ਓਕੇ ਆ। ਇੱਕ ਆਪਣੇ ਕੋਲ ਆ ਹੈਗਾ ਯਾਰ ਬੰਬੂ ਘਾਟ ਆਈ ਮਾੜਾ ਜਿਹਾ ਇੱਧਰ।
ਹਾਂ, ਇਹ ਕਲਾਸਿਕ ਆ ਗਿਆ। ਇੱਕ ਉਹ ਖੜਾ ਉੱਨੀ ਮਾਡਲ ਆ।
ਇਹ ਕਿੰਨਾ ਮਾਡਲ ਆ?
ਹਾਂਜੀ, ਇਹ ਦੋ ਹਜ਼ਾਰ ਇੱਕੀ ਮਾਡਲ ਆ।
ਇਹ ਕਿੰਨਾ ਮਾਡਲ ਆ? ਹੈ ਤਾਂ ਇਹ ਵੀ ਸਾਫ਼ ਆ ਯਾਰ ਜਮਾਂ ਬਿਲਕੁਲ।
ਇਹ ਹਾਂਜੀ, ਇਹ ਡੇਢ ਲੱਖ ਦਾ ਮਿਲ ਜੂ।
ਇੱਕੀ ਮਾਡਲ ਡੇਢ ਲੱਖ ਦਾ, ਤੀਹ ਹਜ਼ਾਰ ਚੱਲਿਆ ਇਹ।
ਹਾਂਜੀ, ਤੀਹ ਹਜ਼ਾਰ ਚੱਲੇ, ਬਿਲਕੁਲ ਓਕੇ।
ਇਹ ਕਲਾਸਿਕ ਆ, ਵਧੀਆ ਹੈ। ਡੇਢ ਲੱਖ ਦਾ ਇੱਕੀ ਮਾਡਲ।
ਹੂੰ
ਇੱਕ ਹੋਰ ਆ ਆਪਣੇ ਕੋਲੇ।
ਸਾਡੇ ਕੋਲ ਉਹ ਖੜਾ ਉੱਨੀ ਮਾਡਲ ਆ ਉਹ।
ਅੱਛਾ, ਠੀਕ ਆ,
ਉੱਨੀ ਮਾਡਲ ਆ, ਅਲਾਈ ਵੀਲ ਲੱਗੇ, ਡਬਲ ਡਿਸਕ
ਠੀਕ ਆ। ਉਹ ਪਿੱਛੇ ਖੜਾ, ਚਲੋ ਮਾੜਾ ਨਿਗਾਹ ਮਾਰੀਏ ਆਪਾਂ।
ਡਿਸਕ। ਹਾਂਜੀ, ਉਹ ਖੜੇ।
ਇਹ ਦੇਖੋ, ਇਹ ਬਾਈ ਦਾ ਨੀਅਰ ਬੱਸ ਸਟੈਂਡ ਐਤਵਾਰ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਹਨਾ, moga.
ਹਾਂ, ਆ ਆ ਗਿਆ ਉੱਨੀ ਮਾਡਲ, ਬਿਲਕੁਲ ਸ਼ੋਰੂਮ।
ਉੱਨੀ ਮਾਡਲ ਇਹ, ਬਿਲਕੁਲ ਸਾਫ਼ ਆ ਹਨਾ ਯਾਰ।
ਹਾਂਜੀ, ਉੱਨੀ ਮਾਡਲ, ਡਿਸਕ ਵਾਲਾ, ਅਲਾਈ ਵੀਲ ਲੱਗੇ,
ਡਿਸਕ ਮੀਟਰ ਦੇਖ ਲਓ ਇਹਦਾ।
ਚੌਦਾਂ ਹਜ਼ਾਰ ਚੱਲਿਆ ਰੀਨਲ, ਧਰਮਕੋਟ ਦਾ ਨੰਬਰ ਲੋਕਲ।
ਕੀ ਰੇਟ ਹੈ ਇਹਦਾ?
ਇਹ ਦੋ ਲੱਖ ਪੱਚੀ ਹਜ਼ਾਰ।
ਦੋ ਲੱਖ ਪੱਚੀ ਹਜ਼ਾਰ ਦਾ।
ਹੂੰ
ਬਹੁਤ ਵਧੀਆ ਮੋਟਰਸਾਈਕਲ ਹੈ। ਹਾਂ ਠੀਕ ਹੈ ਬਾਈ, ਤੇ ਲੋਕੇਸ਼ਨ ਤਾਂ ਆਪਣੀ ਹੈਗੀ ਆ ਐਤਵਾਰ ਬੱਸ ਸਟੈਂਡ ਕੋਲੇ, ਜਿਹੜਾ ਇਹ
ਹਾਂਜੀ ਹਾਂਜੀ, ਤੇ ਅੱਗੋਂ ਪਿੱਛੇ ਪੱਕੇ ਦਸਾਈ ਰੋਡ ਤੇ ਚਾਰ ਨੰਬਰ ਗਲੀ, ਚੜੈਕ ਆਟੋ ਡੀਲ।
ਚੜੇਕ ਆਟੋ ਡੀਲਰ, ਇਹ ਬਾਈ ਦਾ ਹੈਗਾ, ਮੀਤ ਬਾਈ ਦਾ, ਸੈਕੰਡ ਸਕੂਲ ਦੇ ਨਾਲ।
ਹਾਂ, ਸੈਕੰਡ ਹਾਰਟ ਸਕੂਲ ਦੇ ਨਾਲ।
ਤੇ ਐਤਵਾਰ ਇੱਥੇ ਹੀ ਹੁੰਦੇ ਬੱਸ ਬੱਸ ਸਟੈਂਡ ਕੋਲੇ।
ਐਤਵਾਰ ਇੱਥੇ ਹੀ ਹੁੰਦੇ ਆ। ਅੱਗੋਂ ਪਿੱਛੋਂ ਜੋ ਮਰਜ਼ੀ ਫੋਨ ਕਰ ਸਕਦੇ।
ਠੀਕ,
ਨੰਬਰ ਹੈਗਾ ਮੇਰਾ ਅਠਾਨਵੇਂ ਸੱਤ ਸੌ ਤਰੇਹਠ ਸੱਤਰ ਛੇ ਸੰਤਾਲੀ।
ਹਾਂ, ਨੰਬਰ ਤੁਹਾਡੀ ਸਕਰੀਨ ਤੇ ਵੀ ਆ ਰਿਹਾ ਬਾਈ ਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੁਸੀਂ ਕੰਟੈਕਟ ਕਰ ਸਕਦੇ ਹੋ ਜਦੋਂ ਮਰਜ਼ੀ।
ਹਾਂ।
ਵੀਰੇ ਨਾਲ ਕੰਟੈਕਟ ਕਰਕੇ ਮੋਟਰਸਾਈਕਲ ਦਾ ਰੇਟ ਪਤਾ ਕਰ ਸਕਦੇ ਹੋ ਸਾਰਾ ਕੁਝ। ਬਾਕੀ ਲੋਨ ਲੋਨ ਵੀ ਹੋ ਜਾਂਦਾ ਜੇ ਲੋਨ ਕਰਾਉਣਾ ਤਾਂ। ਠੀਕ ਹੈ, ਮੋਟਰਸਾਈਕਲ ਸਾਰੇ ਹੀ ਬਹੁਤ ਵਧੀਆ, ਕਿਸੇ ਮੋਟਰਸਾਈਕਲ ਨੂੰ ਸਕ੍ਰੈਚ ਨਹੀਂ ਹੈਗਾ।
ਜਾਇਜ਼ ਹੀ ਦੱਸਿਆ ਤੈਨੂੰ ਯਾਰ, ਆਪਾਂ ਕੋਈ ਉਹ ਜਿਹੀ ਗੱਲ ਹੀ ਨਹੀਂ।
ਤੁਸੀਂ ਦੇਖੋ ਟਾਇਰ ਵੀ ਸਾਰਾ ਕੁਝ ਵਧੀਆ। Bullet ਜਦੋਂ ਮਰਜ਼ੀ, ਆਹ ਬੱਸ ਸਟੈਂਡ ਹੈਗਾ ਸਾਹਮਣੇ, ਤੇ ਬੱਸ ਸਟੈਂਡ ਤੋਂ ਉੱਤਰ ਕੇ ਨਾਲ ਹੀ ਆਓ ਤਾਂ ਐਤਵਾਰ ਇੱਥੇ ਮੰਡੀ ਲੱਗਦੀ ਆ ਬਾਈਕਾਂ ਦੀ। ਤੇ ਜੇ ਐਤਵਾਰ ਤੋਂ ਬਿਨਾਂ ਤੁਸੀਂ ਆਉਣਾ ਹੈਗਾ ਤਾਂ ਵੀਰੇ ਨੇ ਜਿਹੜਾ ਦੱਸਿਆ ਮੀਤ ਨੇ ਵਿੱਚ, ਜਿਹੜਾ ਸੈਕੰਡ ਹਾਰਟ ਸਕੂਲ ਆ ਉਹਦੇ ਬਿਲਕੁਲ ਨੇੜੇ ਇਹਦੀ ਹੈਗੀ ਆ ਸ਼ਾਪ ਹੈਗੀ ਆ ਮੀਤ ਆਟੋ ਡੀਲਰ, ਉੱਥੇ ਮਿਲ ਸਕਦੇ।